ਜਿਹੜੇ ਸਾਰੇ ਆਪਣੇ ਆ, ਜੇ ਜੇ ਕੰਮ ਖਰਾਬ ਕਰਦੇ ਫਿਰ ਪਰਾਏ।
ਸਹੀ ਆ, ਹਾਂਜੀ। ਹਾਂਜੀ, ਆਪਣੇ ਹੀ ਆ ਸਾਰੇ ਹੀ, ਹਾਂਜੀ। ਤੇ ਅਸੀਂ ਬਾਰ-ਬਾਰ ਉਹਨਾਂ ਨੂੰ ਰੋਕਦੇ ਆ ਤੇ ਉਹ ਬਾਰ-ਬਾਰ ਆ ਕੇ ਆਪਣਾ ਮਿਸਤਰੀ ਲਗਾ ਦਿੰਦੇ ਆ। ਉਹ ਅਸੀਂ ਕਾਫੀ ਰੋਕਣ ਦੀ ਕੋਸ਼ਿਸ਼ ਕੀਤੀ ਆ।
ਕਿਸੇ ਨੂੰ ਕੋਈ ਚੀਜ਼ ਵੇਚੀ ਹੁੰਦੀ, ਅਗਰ ਉੱਥੇ ਪਾਰਕ ਛੱਡਿਆ ਤਾਂ ਉਹਨੂੰ ਪਾਰਕ ਲੈਣ ਦੇਣਾ ਚਾਹੀਦਾ। ਤੇ ਅਗਰ ਇਹ ਨਕਸ਼ੇ 'ਚ ਪਾਰਕ ਹੈ ਕਾਰਪੋਰੇਸ਼ਨ ਦੇ, ਇੱਥੇ ਪਾਰਕ ਬਣਾਇਆ। ਇਹ ਕੱਲ ਇਹਦਾ ਫੈਸਲਾ ਹੋ ਜਾਏਗਾ, ਜੋ ਇਹਦਾ ਆਏਗਾ ਉਸ ਮੁਤਾਬਿਕ।
ਉਹ ਆਪਣੇ ਮੈਪ ਦੇ ਮੁਤਾਬਕ ਇਹ ਦੇਖ ਰਹੇ ਨੇ ਔਰ ਕੱਲ ਨੂੰ ਇਹਨਾਂ ਨੇ ਮੀਟਿੰਗ ਉੱਥੇ ਇੱਕ ਹੋਲਡ ਕੀਤੀ ਹੈ ਕਾਰਪੋਰੇਸ਼ਨ ਦੇ ਵਿੱਚ।
ਚਾਲੀ ਮਰਲੇ ਦਾ ਜਿਹੜਾ ਪਲਾਟ ਹੈਗਾ ਜੋ ਕਿ ਪਾਰਕ ਬਣਾਇਆ ਜਾਣਾ ਸੀਗਾ, ਪਰ ਇੱਥੇ ਇਲੀਗਲ ਤਰੀਕੇ ਨਾਲ ਕੰਸਟਰਕਸ਼ਨ ਕੀਤਾ ਜਾ ਰਿਹਾ ਹੈ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ। ਅਸੀਂ ਇਹੀ ਕਹਿਣਾ ਚਾਹੁੰਦੇ ਆ, ਇੱਥੇ ਪਾਰਕ ਹੀ ਬਣੀ ਜਾਵੇ, ਇਹ ਹੈ ਹੀ ਪਾਰਕ ਦੀ ਜਗ੍ਹਾ ਵਾ। ਤੇ ਅਸੀਂ ਬਾਰ-ਬਾਰ ਉਹਨਾਂ ਨੂੰ ਰੋਕਦੇ ਆ ਤੇ ਉਹ ਬਾਰ-ਬਾਰ ਆ ਕੇ ਆਪਣਾ ਮਿਸਤਰੀ ਲਗਾ ਦਿੰਦੇ ਆ। ਉਹ ਅਸੀਂ ਕਾਫੀ ਰੋਕਣ ਦੀ ਕੋਸ਼ਿਸ਼ ਕੀਤੀ ਆ, ਪਰ ਰੁਕਦੇ ਨਹੀਂ ਹੈਗੇ ਆ ਉਹ।
ਤੇ ਮੈਡਮ, ਦੇਖਿਆ ਜਾ ਰਿਹਾ ਕਿ ਇੱਥੇ ਇੱਕ ਨਹੀਂ ਤਿੰਨ ਚਾਰ ਵਾਰ ਕੰਸਟਰਕਸ਼ਨ ਹੋਈ ਹੈ ਤੇ ਰੋਕੀ ਗਈ ਹੈ ਪ੍ਰਸ਼ਾਸਨ ਵੱਲੋਂ, ਫਿਰ ਵੀ ਉਹ ਕੰਸਟਰਕਸ਼ਨ ਕਰਦੇ ਪਏ ਆ।
ਹਾਂਜੀ ਹਾਂਜੀ, ਕਰਦੇ ਪਏ ਆ ਸਰ ਉਹ।
ਤੇ ਪ੍ਰਸ਼- ਤੇ
ਤੇ ਅਸੀਂ ਉਹਨਾਂ ਨੂੰ ਸਰ, ਉਹ ਕਹਿੰਦੇ ਅਸੀਂ ਇਹ ਖਰੀਦਿਆ ਹੋਇਆ ਵਾ। ਅਸੀਂ ਉਹਨਾਂ ਨੂੰ ਕਿਹਾ ਤੁਸੀਂ ਆਪਣੇ ਕਾਗਜ਼ ਲੈ ਕੇ ਆਓ ਸਾਡੇ ਕੋਲੋਂ, ਕੋਈ ਰਜਿਸਟਰੀ ਦੇ ਕੋਈ ਵੀ ਹੈਗਾ ਤੁਹਾਡੇ ਕੋਲ ਨਕਸ਼ਾ ਪਾਸ ਕੁਛ ਵੀ ਆ।
ਹਾਂ, ਨਹੀਂ, ਪ੍ਰੂਫ ਹੈਗਾ।
ਤੇ ਉਹ ਪ੍ਰੂਫ ਕੋਈ ਨਹੀਂ ਲੈ ਕੇ ਆਏ। ਸਵੇਰੇ ਅਸੀਂ ਦੋ ਘੰਟੇ ਇੱਥੇ ਰੋਕਿਆ ਉਹਨਾਂ ਨੂੰ ਤੇ ਉਹ ਕਹਿੰਦੇ ਅਸੀਂ ਪ੍ਰੂਫ ਲੈ ਕੇ ਆਨੇ। ਦੋ ਘੰਟੇ 'ਚ ਕੋਈ ਸਾਡੇ ਕੋਲ ਪ੍ਰੂਫ ਲੈ ਕੇ ਨਹੀਂ ਆਇਆ, ਕੋਈ ਬੰਦਾ ਨਹੀਂ ਸਾਡੇ ਕੋਲ ਪੁੱਜਿਆ ਹੈਗਾ ਵਾ। ਹਾਂਜੀ ਸਰ, ਹਜੇ ਤੱਕ ਕੋਈ ਨਹੀਂ ਆਇਆ ਹੈਗਾ ਵਾ।
ਅਜੇ ਤੱਕ ਨਹੀਂ ਆਇਆ ਕੋਈ ਵੀ, ਹਜੇ ਤੱਕ ਨਹੀਂ ਕੋਈ ਵੀ ਆਇਆ ਹੈਗਾ।
ਹਾਂਜੀ, ਤੇ ਅਸੀਂ ਜਦੋਂ ਇਹ ਲਈ ਸੀ ਕਾਲੋਨੀ, ਅਸੀਂ ਘਰ ਲਏ ਸੀ ਤੇ ਇਹ ਬੋਲਿਆ ਸੀ ਇਹ ਪਾਰਕ ਦੀ ਹੀ ਜਗ੍ਹਾ ਵਾ, ਤੇ ਨਕਸ਼ਾ ਵੀ ਹੈਗਾ ਸਾਡੇ ਕੋਲ ਪਾਰਕ ਦਾ, ਅਸੀਂ ਕਢਵਾ ਲਿਆ ਵਾ। ਹਾਂਜੀ ਸਰ।
ਜਦੋਂ ਪਾਰਕ ਦੀ ਜੇ ਰਜਿਸਟਰੀ ਹੋ ਗਈ ਹੈ, ਫਿਰ ਉਹਦੇ ਉੱਤੇ ਸੈਕੰਡ ਰਜਿਸਟਰੀ ਕਿੱਦਾਂ ਹੋ ਸਕਦੀ ਹੈ?
ਸਰ, ਉਹਨਾਂ ਕੋਲ ਕੋਈ ਹੈ ਹੀ ਨਹੀਂ ਪ੍ਰੂਫ। ਉਹਨਾਂ ਕੋਲ ਕੋਈ ਪ੍ਰੂਫ ਹੋਵੇ ਤਾਂ ਤਾਂ ਹੀ ਸਾਡੇ ਕੋਲ ਆਉਣ। ਪ੍ਰੂਫ ਤਾਂ ਲੈ ਕੇ ਨਹੀਂ ਆਏ। ਅਸੀਂ ਤਾਂ ਕਿਹਾ ਵਾ ਪ੍ਰੂਫ ਲੈ ਕੇ ਆਓ, ਤੁਸੀਂ ਮਕਾਨ ਬਣਾ ਲਓ ਫਿਰ। ਉਹ ਪ੍ਰੂਫ ਹੀ ਨਹੀਂ ਲੈ ਕੇ ਆਏ ਸਾਡੇ ਕੋਲ, ਕੋਈ ਨਹੀਂ ਹੈਗਾ ਵਾ। ਹਾਂਜੀ, ਕੋਈ ਨਹੀਂ ਲੈ ਕੇ ਆਏ ਸਾਡੇ ਕੋਲ।
ਮਤਲਬ ਉਹ ਜ਼ਬਰਦਸਤੀ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਹੇ ਆ।
ਹਾਂਜੀ ਹਾਂਜੀ, ਕਬਜ਼ੇ ਹੀ ਕਰਦੇ।
ਬਸ ਇਹ ਕਬਜ਼ੇ ਵਾਲੀ ਗੱਲ ਆ, ਇਹ ਕਬਜ਼ੇ ਵਾਲੀ ਗੱਲ ਆ।
ਉਹ ਬੋਲਦੇ ਪਾਰਕ ਨਹੀਂ ਬਣਨ ਦੇਣੀ ਆ। ਹਾਂਜੀ, ਉਹ ਕਹਿੰਦੇ ਅਸੀਂ ਇਹ ਖਰੀਦਿਆ ਹੋਇਆ, ਅਸੀਂ ਪਾਰਕ ਨਹੀਂ ਬਣਨ ਦੇਣੀ ਆ ਤੁਹਾਨੂੰ। ਡਰਾਵਾ ਵੀ ਦਿੰਦੇ ਆ ਸਾਨੂੰ ਉਹ ਸਾਰੇ। ਹਾਂਜੀ ਹਾਂਜੀ।
ਜਿਹੜੀ ਚਾਲੀ ਮਰਲੇ ਦੀ ਪਲਾਟ ਹੈਗੀ ਆ, ਤੇ ਇਹ ਇੱਕ ਬੰਦੇ ਜਿਹੜਾ ਇੱਕ ਹੀ ਬੰਦਾ ਤੁਹਾਨੂੰ ਤੰਗ ਕਰ ਰਿਹਾ ਹੈ?
ਨਹੀਂ, ਦੋ ਜਾਣ ਦੋ ਤਿੰਨ ਜਾਣੇ ਆ, ਦੋ ਤਿੰਨ ਜਾਣੇ ਆ
ਦੋ ਤਿੰਨ ਜਣੇ ਆ।
ਤੇ ਜਿਹੜੇ ਦੋ ਤਿੰਨ ਜਣੇ, ਉਹਨਾਂ ਨੇ ਕੰਸਟਰਕਸ਼ਨ ਰੋਕ ਦਿੱਤੀ ਆਪਣੀ ਕਿ ਨਹੀਂ?
ਇਹ। ਹਾਂਜੀ ਹਾਂਜੀ, ਉਹਨਾਂ ਨੇ ਰੋਕਤੀ, ਉਹਨਾਂ ਨੇ ਕਾਫੀ ਚਿਰ ਤੋਂ ਰੋਕਤੀ ਸੀ।
ਉਹਨਾਂ ਨੇ ਤਾਂ ਕਾਫੀ ਟਾਈਮ ਤੋਂ ਰੋਕੀ ਹੈ।
ਅੱਜ ਇਹਨਾਂ ਦੀ ਵੀ ਰੋਕਤੀ ਆ ਅਸੀਂ। ਹਾਂਜੀ ਹਾਂਜੀ, ਰੋਕ ਦਿੱਤੀ ਸੀ ਇਹਨਾਂ ਦੀ ਵੀ। ਹਾਂਜੀ।
ਜੀ ਮੈਮ, ਤੁਸੀਂ ਕੀ ਕਹਿਣਾ ਚਾਹੋਗੇ ਇਸ ਪਾਰਕ ਬਾਰੇ?
ਬਸ ਮੈਂ ਤਾਂ ਇਹੀ ਕਹੂੰਗੀ ਜੀ ਵੀ ਇਹ ਪਾਰਕ ਦੀ ਜਗ੍ਹਾ ਤੇ ਪਾਰਕ ਹੀ ਬਣਨੀ ਚਾਹੀਦੀ ਹੈ। ਹਾਂਜੀ, ਜੇ ਉਹਦੇ ਕੋਲ ਕੋਈ ਪ੍ਰੂਫ ਹੈਗਾ ਤੇ ਉਹ ਆਪਣਾ ਘਰ ਬਣਾ ਸਕਦਾ, ਨਹੀਂ ਤਾਂ ਇਹ ਪਾਰਕ ਹੀ ਬਣਨੀ ਚਾਹੀਦੀ ਹੈ। ਹਾਂਜੀ।
ਅਹ
ਸਵੇਰੇ ਕਮੇਟੀ ਦੇ ਵੀ ਮੈਂਬਰ ਆਏ।
ਮੈਡਮ, ਇਹ ਦੋ ਤਿੰਨ ਵਾਰ ਇੱਥੇ ਕੰਸਟਰਕਸ਼ਨ ਕੀਤੀ ਜਾ ਚੁੱਕੀ ਹੈ ਉਹਨਾਂ ਦੇ ਨਾਲ, ਤੇ ਉਹ ਜਦ ਤੀਜੀ ਚੌਥੀ ਵਾਰ ਆਏ ਆ ਤੇ ਪੁਲਿਸ ਪ੍ਰਸ਼ਾਸਨ ਆਈ ਸੀ ਮੌਕੇ ਤੇ?
ਹਾਂਜੀ। ਹਾਂਜੀ ਹਾਂਜੀ, ਸਾਰੇ ਆਏ ਸੀ ਜੀ, ਜਿੰਪਾ ਸਾਹਿਬ ਵੀ ਆਏ ਸੀਗੇ, ਹੋਰ ਵੀ ਸਾਰੇ ਜਿੰਨੇ ਵੀ ਹੈਗੇ ਪੁਲਿਸ ਸਾਰੇ ਜਿੰਨੇ ਅਫਸਰ ਆ, ਸਾਰੇ ਆਏ ਹੋਏ ਸੀਗੇ, ਹੁਣੇ ਹੀ ਹਜੇ ਗਏ ਹੈਗੇ ਆ। ਤੇ ਸਾਡੇ ਤੇ ਇਹੀ ਮੰਗ ਹੈ ਜੀ, ਬਸ ਇਹ ਪ- ਪਾਰਕ ਬਣਨੀ ਚਾਹੀਦੀ ਹੈ ਬਸ ਜੀ।
ਤੇ ਜਿੰਪਾ ਜੀ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਕੀ ਆਸ਼ਵਾਸਨ ਦਿੱਤਾ ਗਿਆ ਤੁਹਾਨੂੰ?
ਉਹਨਾਂ ਨੇ ਸਰ ਇਹੀ ਕਿਹਾ ਵਾ ਪਾਰਕ ਹੀ ਬਣੂਗੀ, ਜੋ ਸਹੀ ਆ ਅਸੀਂ ਉਹਨਾਂ ਦੇ ਕਾਗਜ਼ ਪੱਤਰ ਦੇਖਾਂਗੇ, ਸਾਰਾ ਕੁਝ ਕਰਾਂਗੇ, ਪਾਰਕ ਤੇ ਪਾਰਕ ਹੀ ਬਣੂਗੀ ਕਹਿੰਦੇ।
ਤੇ ਕਮੇਟੀ ਦੀ ਤਰਫ ਤੋਂ ਕੋਈ ਬੰਦਾ ਆਇਆ ਸੀ?
ਹਾਂਜੀ, ਕਮੇਟੀ ਵਾਲੇ ਆਏ ਆ ਸਵੇਰੇ, ਸਮਾਨ ਸਾਰਾ ਇਹਨਾਂ ਦਾ ਮਿਸਤਰੀਆਂ ਦਾ ਉਠਾ ਕੇ ਲੈ ਗਏ ਆ, ਸਾਰੇ ਚੱਕ ਕੇ ਲੈ ਗਏ ਆ ਸਾਰਾ ਹੀ। ਹਾਂਜੀ, ਉਹਨਾਂ ਨੇ ਵੀ ਰੋਕ ਦਿੱਤਾ ਕਮੇਟੀ ਵਾਲਿਆਂ ਨੇ। ਹਾਂਜੀ।
ਇਹ ਕਿਹੜਾ ਮਹੱਲਾ ਹੈ?
ਮਹੱਲਾ ਸੰਤੋਖ ਨਗਰ, ਗਲੀ ਨੰਬਰ ਪੰਜ।
ਅੱਜ ਮੇਰੇ ਕੋਲ ਮੈਂ ਕਲਗੀਧਰ ਮਹਾਰਾਜ ਦੇ ਉੱਥੇ ਕਿਸੇ ਦੇ ਗਿਆ ਸੀ ਮੱਥਾ ਟੇਕਣ, ਤੇ ਉੱਥੇ ਮੇਰੇ ਕੋਲ ਭੈਣ ਭਰਾ ਸੰਤੋਖ ਨਗਰ ਤੋਂ ਉਹ ਵੀਹ ਪੱਚੀ ਤੀਹ ਭੈਣਾਂ ਔਰ ਪੰਜਾਹ ਭਰਾ ਇਕੱਠੇ ਹੋ ਕੇ ਆਏ ਆ। ਇਹਨਾਂ ਨੇ ਜਿਹੜਾ ਮੈਮੋਰੰਡਮ ਦਿੱਤਾ ਉਹਦੇ ਮੁਤਾਬਿਕ ਨਕਸ਼ੇ 'ਚ ਪਾਰਕ ਹੈ, ਔਰ ਜਿਹੜਾ ਵੀ ਕੋਲੋਨਾਈਜ਼ਰ ਆ ਉਹਦੀ ਧਰਮ ਬਣਦਾ ਵੀ ਜੇ ਉਹਨੇ ਕਿਸੇ ਨੂੰ ਕੋਈ ਚੀਜ਼ ਵੇਚੀ ਹੁੰਦੀ, ਅਗਰ ਉੱਥੇ ਪਾਰਕ ਛੱਡਿਆ ਤਾਂ ਉਹਨੂੰ ਪਾਰਕ ਰਹਿਣ ਦੇਣਾ ਚਾਹੀਦਾ। ਔਰ ਉਸੇ ਵੇਲੇ ਮੈਂ ਤੁਰੰਤ ਇਹਨਾਂ ਦੀ ਗੱਲ ਸੁਣ ਕੇ ਜਿਹੜਾ ਵੀ ਹੈ, ਪਹਿਲੀ ਗੱਲ ਤਾਂ ਇਹਦੀ ਰਜਿਸਟਰੀ ਹੋਣੀ ਗਲਤ ਹੋਈ, ਨਾ ਨਕਸ਼ਾ ਹੈ, ਨਾ ਕੋਈ ਗੱਲ ਹੈ, ਨਾ ਕੋਈ ਬਾਤ ਹੈ। ਔਰ ਜਦ ਪਾਰਕ ਛੱਡਿਆ ਤਾਂ ਫਿਰ ਪਾਰਕ ਵਿਕ ਨਹੀਂ ਸਕਦਾ, ਠੀਕ ਹੈ ਨਾ ਜੀ। ਸੋ ਇੱਥੇ ਪੁਲਿਸ ਨੂੰ, ਡਿਪਟੀ ਕਮਿਸ਼ਨਰ ਸਾਹਿਬ ਨੂੰ ਸਾਰਿਆਂ ਨੇ ਡਿਊਟੀ ਲਾਤੀ, ਕਮਿਸ਼ਨਰ ਕਾਰਪੋਰੇਸ਼ਨ ਨੂੰ ਵੀ ਕਹਿ ਦਿੱਤਾ ਕਿ ਅਗਰ ਇਹ ਨਕਸ਼ੇ 'ਚ ਪਾਰਕ ਹੈ ਕਾਰਪੋਰੇਸ਼ਨ ਦੇ, ਤੇ ਇੱਥੇ ਪਾਰਕ ਬਣਾਇਆ। ਔਰ ਜਿਹੜਾ ਬੰਦਾ ਇਹਦੇ ਨਹੀਂ ਅਨੁਸ਼ਾਸਨ ਦਾ ਪਾਲਣ ਕਰਦਾ ਉਹ ਤਾਂ ਫਿਰ ਪੁਲਿਸ ਉੱਤੇ ਫੈਸਲਾ ਕਰੇਗੀ, ਪੁਲਿਸ ਫੈਸਲਾ ਕਰੇਗੀ। ਡਿਪਟੀ ਕਮਿਸ਼ਨਰ ਸਾਹਿਬ, ਕਮਿਸ਼ਨਰ ਸਾਹਿਬ ਸਾਰਿਆਂ ਦੀ ਨੌਲੇਜ 'ਚ ਮੈਂ ਕੇਸ ਜਿਹੜਾ ਲੈ ਕੇ ਆਂਦਾ, ਇਸ ਕਰਕੇ ਕਿ ਬਹੁਤ ਸਾਰੇ ਮਹੱਲਾ ਪੂਰਾ ਪੂਰਾ ਇੱਕ ਪਰਸਨ ਇਕੱਠਾ ਆ ਔਰ ਇੱਥੇ ਪਾਰਕ ਚਾਹੁੰਦਾ ਆ, ਹੈ ਵੀ ਪਾਰਕ ਦੀ ਜਗ੍ਹਾ। ਇਹ ਕੱਲ੍ਹ ਇਹਦਾ ਫੈਸਲਾ ਹੋ ਜਾਏਗਾ, ਜੋ ਇਹਦਾ ਆਏਗਾ ਉਸ ਮੁਤਾਬਿਕ।
ਸਰ, ਉਹ ਕਹਿ ਰਹੇ ਕਿ ਸਾਡੇ ਕੋਲ ਨਕਸ਼ਾ ਹੈ।
ਜਿਨ੍ਹਾਂ ਦਾ ਉਹ ਕੀ ਕਹਿੰਦੇ ਸਾਡੇ ਕੋਲ ਨਕਸ਼ਾ ਹੈ, ਉਹ ਨਕਸ਼ਾ ਪ੍ਰੂਫ ਕਰ ਦੇਣ, ਆਪਣੀ ਰਜਿਸਟਰੀ ਅਗਰ ਪ੍ਰੂਫ ਕਰ ਦੇਣ ਫਿਰ ਉਹਨਾਂ ਦਾ ਹੈ। ਉਹ ਕਿਸੇ ਨਾਲ ਤਾਂ ਹੈ ਨਹੀਂ ਗਾ। ਪਰ ਜੋ ਇਹ ਦੱਸਦੇ ਉਹ ਤਾਂ ਕੋਈ ਨਕਸ਼ਾ ਲੈ ਕੇ ਨਹੀਂ ਆਏ।
ਸਰ ਅਸੀਂ ਸਵੇਰ ਦੇ ਹੀ ਕਹੀ ਜਾਂਦੇ ਆ ਨਾ ਨਕਸ਼ਾ ਨਕਸ਼ਾ, ਦੋ ਘੰਟੇ ਤਿੰਨ ਘੰਟੇ ਸਾਡੇ ਬੰਦੇ ਬੈਠੇ ਰਹੇ ਆ, ਨਹੀਂ ਲੈ ਕੇ ਆਏ। ਤੇ ਸੱਚੇ ਹੁੰਦੇ ਤਾਂ ਲੈ ਕੇ ਆਉਂਦੇ।
ਤੇ ਜਦੋਂ ਤੁਸੀਂ ਇਹ ਕੰਸਟਰਕਸ਼ਨ ਚਾਲੂ ਕੀਤੀ ਤੁਸੀਂ ਰੋਕੀ?
ਸਰ ਉਸ ਲਈ ਵੀ ਰੋਕਿਆ ਸੀ, ਰੋਕਿਆ ਉਸ ਸਾਨੂੰ ਕੋਈ ਮੰਨਦੇ ਹੀ ਨਹੀਂ ਸਾਨੂੰ ਕੋਈ ਵੀ। ਹਾਂਜੀ।
ਰਾਮ ਜਾਰੀ ਵਾਲੇ ਉਹ ਗੁੰਡਾਗਰਦੀ ਕਰਦਾ ਜੀ ਇੱਥੇ ਆ ਕੇ, ਉਹ ਕਿਸੇ ਤੋਂ ਡਰਦਾ ਨਹੀਂ, ਕਹਿੰਦਾ ਵੀ ਮੈਂ ਜੋ ਦੇਖ ਲੂੰਗਾ, ਕੋਈ ਇੱਟ ਲਾ ਕੇ ਦਿਖਾ ਜਿਹੜਾ ਲਾਉਂਦਾ।
ਹਾਂ, ਸਵੇਰੇ ਸਾਨੂੰ ਤਾਂ ਧਮਕੀ ਦੇ ਕੇ ਗਏ ਉਹ। ਹਾਂਜੀ।
ਗੁੰਡਾਗਰਦੀ ਕਰਦਾ ਜੀ।
ਨਹੀਂ, ਉਹ ਪਾਰਕ ਦੀ ਜਗ੍ਹਾ ਹੈ।
ਹਾਂਜੀ ਸਰ, ਸਾਰੇ ਪਾਰਕ ਦੀ ਆ
ਸਵੇਰੇ ਹੋ ਕੇ ਗਿਆ।
ਤੁਸੀਂ ਦੇਖ ਲਓ ਸਰ, ਘੁੰਮ ਕੇ
ਇਹ ਸਾਰ ਇਹ ਸਾਰੀ ਪਾਰਕ ਹੈ।
ਸਾਰੀ ਪਾਰਕ ਹੈ ਜੀ।
ਇਹ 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 ਬਣ- ਇਹ ਚਾਲੀ ਮਰਲੇ ਹੈ ਪਾਰਕ, ਆ ਵੀ ਹੈ, ਆ ਵੀ ਹੈ।
ਤਿੰਨ ਗਲੀਆਂ ਲੱਗਦੀਆਂ, ਇੱਕ ਸਾਈਡ ਤੇ, ਇੱਕ ਇੱਧਰ ਵੀ, ਤਿੰਨ ਗਲੀਆਂ।
ਓਕੇ, ਚਲੋ ਜੋ ਵੀ ਤੇ ਰੈਵਨਿਊ ਡਿਪਾਰਟਮੈਂਟ ਫੈਸਲਾ ਕਰੇਗਾ, ਡੀ ਕੰਮ ਦੇ ਦਿੱਤਾ, ਇੱਥੇ ਕੋਈ ਇਲੀਗਲ ਕੰਸਟਰਕਸ਼ਨ ਨਹੀਂ।
ਨਹੀਂ ਨਹੀਂ, ਸਹੀ।
ਠੀਕ ਹੈ।
ਅਗਰ ਇਹ ਕਮੇਟੀ 'ਚ ਪਾਰਕ ਹੈ, ਫਿਰ ਪਾਰਕ ਬਣਾਈ ਜਾਏਗੀ।
ਠੀਕ ਹੈ, ਠੀਕ ਹੈ।
ਸਰ, ਜਿਹੜੀ ਆ ਪਾਰਕ ਦੀ ਜਗ੍ਹਾ ਹੈ, ਉੱਥੇ ਹੁਣ ਕੰਸਟਰਕਸ਼ਨ ਕੀਤੀ ਜਾ ਰਹੀ ਹੈ ਇਲੀਗਲ ਤਰੀਕੇ ਨਾਲ, ਉਹਦਾ ਕੀ ਕਹਿਣਾ?
ਅਸੀਂ ਨਾ ਇਹ ਜਗ੍ਹਾ ਦੇਖ ਲਈ ਹੈ, ਇਹਨੂੰ ਵੈਰੀਫਿਕੇਸ਼ਨ ਵਾਸਤੇ ਕਾਰਪੋਰੇਸ਼ਨ ਕਮਿਸ਼ਨਰ ਤੇ ਐਮਟੀਪੀ ਦੇ ਧਿਆਨ ਚ ਲਿਆਂਦਾ। ਉਹ ਆਪਣੇ ਮੈਪ ਦੇ ਮੁਤਾਬਕ ਇਹ ਦੇਖ ਰਹੇ ਨੇ ਔਰ ਕੱਲ ਨੂੰ ਇਹਨਾਂ ਨੇ ਮੀਟਿੰਗ ਉੱਥੇ ਇੱਕ ਹੋਲਡ ਕੀਤੀ ਹੈ ਕਾਰਪੋਰੇਸ਼ਨ ਦੇ ਵਿੱਚ, ਤੇ ਜੇ ਰੈਵਨਿਊ ਨਿਊ ਅਥਾਰਟੀ ਨਾਲ ਵੀ ਉਹ ਗੱਲ ਕਰਨਗੇ, ਉਹ ਜਿਵੇਂ ਡਿਸੀਜਨ ਦੇਣਗੇ ਐਜ਼ ਔਨ ਚੱਲਿਆ ਜਾਏਗਾ। ਫਿਲਹਾਲ ਉਹਨਾਂ ਨੇ ਕਿਹਾ ਕਿ ਜਗ੍ਹਾ ਜਿਹੜੀ ਹੈ ਇਹ ਸਾਡੀ ਹੈ, ਕਾਰਪੋਰੇਸ਼ਨ ਦੀ। ਠੀਕ ਹੈ ਜੀ। ਫਿਲਹਾਲ ਅਸੀਂ ਕੰਸਟਰਕਸ਼ਨ ਸਟਾਪ ਕਰ ਦਿੱਤੀ ਹੈ, ਕਿਸੇ ਕਿਸਮ ਦੀ ਕੋਈ ਅਹ, ਫਿਲਹਾਲ ਕੰਸਟਰਕਸ਼ਨ ਨਹੀਂ ਹੋਏਗੀ।
ਕਾਰਵਾਈ ਵੀ ਹੋਈ?
ਬਿਲਕੁਲ, ਜੇ ਇਲੀਗਲ ਪਾਏ ਗਏ ਤਾਂ ਜ਼ਰੂਰ ਹੋਵੇਗੀ।
Welcome to C T Group of Institutions North Campus, Maqsudan, where innovation meets excellence. From smart classrooms to state of the art media studios, hotel management kitchens to robotics and wellness labs, every space is designed to fuel your future. C T North Campus, building professionals, shaping tomorrow.